ਸਾਡੇ Hoshiarpur ਦੇ ਸੰਘਣੇ ਜੰਗਲਾਂ ਵਿੱਚ ਇੱਕ ਅਜਿਹੇ ਬਜ਼ੁਰਗ ਆ ਜਿਹੜੇ ਕਿ ਸਾਰੀ ਦੁਨੀਆਦਾਰੀ ਛੱਡ ਕੇ, ਸਾਰਾ ਘਰ ਪਰਿਵਾਰ ਛੱਡ ਕੇ ਜੰਗਲਾਂ 'ਚ ਰਹਿ ਰਹੇ ਆ। ਅਹ ਕਿੱਦਾਂ ਮਤਲਬ ਪੂਰਾ ਮਤਲਬ ਪੂਰਾ ਦਿਨ ਪੂਰੀ ਰਾਤ ਜੰਗਲ 'ਚ ਹੀ ਰਹਿੰਦੇ ਹੋ?
ਹਾਂਜੀ ਭਾਜੀ, ਉੱਥੇ ਹੀ ਰਹਿੰਦੇ ਆ ਉਹ। ਜਿੱਦਾਂ ਉਹਨੇ ਸਮਾਨ ਸਮੂਨ ਲੈਣਾ ਹੋਵੇ, ਉੱਥੋਂ ਲੈ ਜਾਂਦੇ ਆ।
ਠੀਕ ਹੈ ਜੀ, ਸਮਾਨ ਸਮੂਨ ਲੈਣ ਮਤਲਬ ਸ਼- ਪਿੰਡ ਆਉਂਦੇ ਹੋਣੇ ਆ।
ਹਾਂਜੀ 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 ਪਿੰਡ ਆਉਂਦੇ, ਹਾਂਜੀ ਹਾਂਜੀ।
ਉਸ ਤੋਂ ਇਲਾਵਾ ਉਹ ਮਤਲਬ ਰਾਤਾਂ ਸੀਗੀਆਂ ਰੋਟੀ ਪਾਣੀ ਦਾ ਅਰੇਂਜਮੈਂਟ ਉਹਨਾਂ ਨੇ ਆਪਣੇ ਜੰਗਲ 'ਚ ਕੀਤਾ।
ਆ ਉੱਥੇ ਹੀ ਰਹਿੰਦੇ ਭਾਜੀ, ਹਾਂਜੀ। ਹਾਂਜੀ ਹਾਂਜੀ, ਉੱਥੇ ਹੀ ਰਹਿੰਦੇ ਆ।
ਤੇ ਮੰਦਿਰ ਵੀ ਤੁਸੀਂ ਦੇਖਿਆ ਹੋਣਾ, ਸ਼ਿਵਾ ਦਾ ਮੰਦਿਰ ਹੈ ਨਾ।
ਮੰਦਿਰ ਵੀ ਹੈਗਾ ਭਾਜੀ ਉੱਥੇ ਸ਼ਿਵ ਦਾ। ਹਾਂਜੀ ਹਾਂਜੀ।
ਜਗਾੜੂ ਪੌੜੀਆਂ ਜੀ, ਸਟੈਪ ਬਣਾਏ ਹੋਏ ਇਹਨਾਂ ਨੇ ਉੱਪਰ ਆਪਣੀ ਕੁਟੀਆ, ਆਪਣੀ ਕੁੱਲੀ ਤੱਕ ਜਾਣ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਬੀ ਤੇ ਮੈਂ ਤੁਹਾਡਾ ਆਪਣੇ YouTube channel Robby Ginni Vlogs ਤੇ ਦਿਲੋਂ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਵਾਂ ਬਲੌਗ ਲੈ ਕੇ ਆ ਰਹੇ ਹਾਂ। ਇਸ ਬਲੌਗ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ Hoshiarpur ਦੇ ਸੰਘਣੇ ਜੰਗਲਾਂ ਵਿੱਚ ਇੱਕ ਅਜਿਹੇ ਬਜ਼ੁਰਗ ਆ ਜਿਹੜੇ ਕਿ ਆਪਣੇ ਪਿੰਡ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ, ਘਰ ਪਰਿਵਾਰ ਨੂੰ ਛੱਡ ਕੇ ਜੰਗਲਾਂ ਵਿੱਚ ਰਹਿ ਰਹੇ ਆ। ਜੰਗਲਾਂ ਵਿੱਚ ਉਹ ਕਿਵੇਂ ਰਹਿ ਰਹੇ ਆ? ਉਹਨਾਂ ਨੇ ਇੱਕ ਦਰਖਤ ਤੇ ਬਣਾਈ ਹੋਈ ਆ ਕੁੱਲੀ ਤੇ ਉਹਨਾਂ ਨੇ ਆਪਣੇ ਹੱਥੀਂ ਇੱਕ ਛੋਟਾ ਜਿਹਾ ਮੰਦਿਰ ਵੀ ਬਣਾਇਆ ਹੋਇਆ ਆ। ਤੇ ਅਸੀਂ ਹੁਣ ਉੱਥੇ ਜਾ ਰਹੇ ਹਾਂ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਸਾਡੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਦੂਸਰੀ ਗੱਲ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਪਲੀਜ਼ ਇੱਕ ਵਾਰ ਵੀਡੀਓ ਦੇਖਣ ਤੋਂ ਬਾਅਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਕਿ ਮੇਰੀਆਂ ਸਾਰੀਆਂ ਵੀਡੀਓ ਲਗਾਤਾਰ ਤੁਹਾਡੇ ਤੱਕ ਪਹੁੰਚਦੀਆਂ ਹੋਣ। ਆਓ ਹੁਣ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਬਜ਼ੁਰਗਾਂ ਦਾ ਮੰਦਿਰ, ਉਹਨਾਂ ਬਜ਼ੁਰਗਾਂ ਦੀ ਜਿਹੜੀ ਉਹਨਾਂ ਨੇ ਛੰਨ ਬਣਾਈ ਆ, ਤੇ ਕਰਦੇ ਹਾਂ ਬਜ਼ੁਰਗਾਂ ਨਾਲ ਗੱਲਬਾਤ। ਹਾਂਜੀ, ਤਾਂ ਜਿੱਦਾਂ ਤੁਹਾਨੂੰ ਅਸੀਂ ਦੱਸਿਆ ਸੀਗਾ ਕਿ Hoshiarpur ਦੇ ਸੰਘਣੇ ਜੰਗਲਾਂ ਵਿੱਚ ਬਜ਼ੁਰਗ ਰਹਿ ਰਹੇ ਆ, ਜਿਨ੍ਹਾਂ ਦੀ ਮੈਂ ਤੁਹਾਨੂੰ ਗੱਲ ਕੀਤੀ ਸੀਗੀ, ਜਿਨ੍ਹਾਂ ਦਾ ਅੱਜ ਅਸੀਂ ਸ਼ੂਟ ਕਰਨਾ ਆ, ਜਿਨ੍ਹਾਂ ਨਾਲ ਅਸੀਂ ਵੀਡੀਓ ਕਰਨੀ ਆ, ਗੱਲਬਾਤ ਕਰਨੀ ਆ। ਤੇ ਰਸਤੇ ਵਿੱਚ ਸਾਨੂੰ ਭਾਜੀ ਹੁਣੀ ਮਿਲੇ ਆ, ਇਹਨਾਂ ਨਾਲ ਥੋੜੀ ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਭਾਈ ਸਾਨੂੰ ਦੱਸੋ ਕਿ ਤੁਹਾਡੇ ਇਸ ਪਿੰਡ ਦਾ ਨਾਮ ਕੀ ਆ?
ਡਾੜਾ ਜੀ।
ਇਸ ਪਿੰਡ ਦਾ ਨਾਮ ਡਾਡਾ, ਠੀਕ ਆ ਜੀ। ਤੇ ਇਸ ਪਿੰਡ ਵਿੱਚ ਅਜਿਹੇ ਬਜ਼ੁਰਗ ਵੀ ਆ ਜਿਹੜੇ ਜੰਗਲ 'ਚ ਰਹਿੰਦੇ ਆ?
ਹਾਂਜੀ, ਹੈਗੇ ਜੀ।
ਠੀਕ ਆ ਜੀ। ਤੇ ਉਹ ਤੁਸੀਂ ਦੱਸ ਸਕਦੇ ਕਿੰਨੇ ਸਾਲ ਤੋਂ ਇਹ ਜੰਗਲ ਵਿੱਚ ਰਹਿੰਦੇ?
ਇਹ ਤਾਂ ਬਹੁਤ ਪੁਰਾਣੇ ਰਹਿ ਗਏ।
ਬਹੁਤ ਪੁਰਾਣੇ ਰਹਿ ਰਹੇ ਆ ਨਾ?
ਹਾਂਜੀ।
ਠੀਕ ਆ ਜੀ। ਤੇ ਸਾਨੂੰ ਪਤਾ ਲੱਗਾ ਸੀ ਕਿ ਉਹਨਾਂ ਨੇ ਦਰਖਤ ਦੇ ਉੱਪਰ ਇੱਕ ਕੁੱਲੀ ਬਣਾਈ ਹੋਈ ਹੈ, ਕੀ ਗੱਲ ਸੱਚ ਹੈ?
ਹਾਂਜੀ, ਬਣਾਈ ਹੋਈ ਹੈ ਜੀ।
ਕੁੱਲੀ ਬਣਾਈ ਹੋਈ ਉਹਨਾਂ ਨੇ, ਤੇ ਮਤਲਬ ਕਾਫੀ ਸਾਲ ਤੋਂ ਤਕਰੀਬਨ ਰਹਿ ਰਹੇ ਉੱਥੇ ਇਸ ਕੁੱਲੀ ਵਿੱਚ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਗਏ ਕਦੀ ਉੱਧਰ ਹੀ ਸਰ ਦੇਖਣ?
ਹਾਂਜੀ, ਦੇਖਣ ਗਏ ਜੀ।
ਤੁਸੀਂ ਦੇਖਣ ਗਏ ਆ, ਉੱਥੇ ਮੰਦਿਰ ਵੀ ਹੈਗਾ, ਤੁਸੀਂ ਮੰਦਿਰ ਵੀ ਦਰਸ਼ਨ ਵੀ ਕੀਤੇ ਹੋਣੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਮਤਲਬ ਹੁਣ ਅਸੀਂ ਪਿੰਡ ਵੱਲੋਂ ਉੱਧਰ ਜਾਵਾਂਗੇ ਤਾਂ ਸਾਨੂੰ ਇਸ ਟਾਈਮ ਉੱਥੇ ਮਿਲੂਗੇ?
ਹਾਂਜੀ, ਮਿਲ ਜੂਗੀ ਜੀ।
ਇਸ ਟਾਈਮ ਸਾਨੂੰ ਮਿਲ ਸਕਦੇ ਨਾ ਉੱਥੇ?
ਹਾਂ ਹਾਂਜੀ, ਮਿਲ ਸਕਦੀ।
ਚਲੋ ਹੁਣ ਅਸੀਂ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਉਹਨਾਂ ਨਾਲ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਕੁੱਲੀ ਵੀ, ਉਹਨਾਂ ਦਾ ਮੰਦਿਰ ਵੀ।
ਠੀਕ ਠੀਕ
ਚਲੋ ਚਲੋ, thank you ਜੀ।
ਠੀਕ ਹੈ ਜੀ। Thank.
ਤੇ ਸਾਨੂੰ ਰਸਤੇ ਵਿੱਚ ਇੱਕ ਹੋਰ ਭਰਾ ਹੁਣੀ ਮਿਲੇ ਸਾਨੂੰ। ਭਾਜੀ ਕੀ ਹਾਲ ਚਾਲ?
ਵਧੀਆ ਭਾਜੀ।
ਤੇ ਭਾਈ ਅਸੀਂ Hoshiarpur ਤੋਂ ਆਏ ਹਾਂ ਤੇ ਸਾਨੂੰ ਪਤਾ ਲੱਗਾ ਸੀਗਾ ਕਿ ਤੁਹਾਡੇ Hoshiarpur ਦੇ ਜੰਗਲਾਂ ਵਿੱਚ ਕੁਝ ਬਜ਼ੁਰਗ ਰਹਿੰਦੇ ਆ ਜਿਹੜੇ ਕਿ ਜੰਗਲਾਂ 'ਚ ਰਹਿ ਰਹੇ ਆ ਆਪਣਾ ਘਰ ਪਰਿਵਾਰ ਛੱਡ ਕੇ, ਤੇ ਉਹ ਕਹਿੰਦੇ ਕੁੱਲੀ ਬਣਾਈ ਉਹਨਾਂ ਨੇ, ਤੇ ਉਹਦੇ ਬਾਰੇ ਸਾਨੂੰ ਵੀ ਦੱਸੋ, ਤੁਸੀਂ ਵੀ ਦੱਸੋ ਕੁਝ।
ਹਾਂਜੀ ਹਾਂਜੀ। ਹਾਂਜੀ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ, ਉਹਨੀ ਉਹ ਬਹੁਤ ਚਿਰ ਤੋਂ ਇੱਥੇ ਰਹਿ ਰਹੇ ਆ, ਜਿੱਦਾਂ ਪੁਰਾਣੇ ਬਜ਼ੁਰਗ।
ਪੁਰਾਣੇ ਬਜ਼ੁਰਗ, ਹਾਂਜੀ।
ਹਾਂਜੀ ਹਾਂਜੀ। ਤੇ ਉਹਨਾਂ ਨੇ ਇੱਥੇ ਕੁੱਲੀ ਪਾਈ ਹੋਈ ਆ। ਉਹਦੇ ਕੋਲ ਇੱਕ ਖੂਹ ਵੀ ਆ।
ਅੱਛਾ ਜੀ, ਖੂਹ ਵੀ ਹੈਗਾ ਉੱਥੇ?
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ, ਪਹਿਲੇ ਉਹ 'ਚੋਂ ਪਾਣੀ ਹੁੰਦਾ ਸੀਗਾ, ਹੁਣ ਤਾਂ ਸੁੱਕ ਗਿਆ ਉਹ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹ ਬਜ਼ੁਰਗ ਮਤਲਬ ਅਹ, ਕਿੱਦਾਂ ਮਤਲਬ ਪੂਰਾ ਮਤਲਬ ਪੂਰਾ ਦਿਨ ਪੂਰੀ ਰਾਤ ਜੰਗਲ 'ਚ ਹੀ ਰਹਿੰਦੇ ਹੋ?
ਹਾਂਜੀ ਭਾਜੀ, ਉੱਥੇ ਹੀ ਰਹਿੰਦੇ ਆ ਉਹ, ਜਿੱਦਾਂ ਉਹਨੇ ਸਮਾਨ ਸਮੂਨ ਲੈਣਾ ਹੋਵੇ ਉੱਥੋਂ ਲੈ ਜਾਂਦੇ ਆ।
ਠੀਕ ਹੈ ਜੀ। ਸਮਾਨ ਸਮੂਨ ਲੈਣ ਮਤਲਬ ਸ਼- ਪਿੰਡ ਆਉਂਦੇ ਹੋਣੇ ਆ।
ਹਾਂਜੀ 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 ਹਾਂਜੀ। ਪਿੰਡ ਆਉਂਦੇ, ਹਾਂਜੀ ਹਾਂਜੀ।
ਉਸ ਤੋਂ ਇਲਾਵਾ ਉਹ ਮਤਲਬ ਰਾਤਾਂ ਸੀਗੀਆਂ ਰੋਟੀ ਪਾਣੀ ਦਾ ਅਰੇਂਜਮੈਂਟ ਉਹਨਾਂ ਨੇ ਆਪਣੇ ਜੰਗਲ 'ਚ ਕੀਤਾ।
ਆ ਉੱਥੇ ਹੀ ਰਹਿੰਦੇ ਭਾਜੀ, ਹਾਂਜੀ। ਹਾਂਜੀ ਹਾਂਜੀ, ਉੱਥੇ ਹੀ ਰਹਿੰਦੇ ਆ।
ਤੇ ਮੰਦਿਰ ਵੀ ਤੁਸੀਂ ਦੇਖਿਆ ਹੋਣਾ?
ਮੰਦਿਰ ਵੀ ਹੈਗਾ ਭਾਜੀ ਉੱਥੇ ਸ਼ਿਵਾ।
ਸ਼ਿਵਾ ਦਾ ਮੰਦਿਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਵੱਡਾ ਮੰਦਿਰ ਹੈ, ਛੋਟਾ ਮੰਦਿਰ ਹੈ?
ਮੰਦਿਰ ਠੀਕ ਹੀ ਆ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿੱਦਾਂ ਕਿ ਅਸੀਂ ਸੁਣਿਆ ਸ਼ਿਵਰਾਤਰੀ ਵੀ ਹੁੰਦੀ ਹੈ।
ਸ਼ਿਵਰਾਤਰੀ ਵੀ ਹੁੰਦੀ ਆ ਉੱਥੇ ਹਰ ਸਾਲ। ਹਾਂਜੀ ਹਾਂਜੀ।
ਓਕੇ, ਠੀਕ ਹੈ ਜੀ। ਤੇ ਜਿੱਦਾਂ ਕਿ ਅਸੀਂ ਸੁਣਿਆ ਸੀਗਾ ਕਿ ਉਹਨਾਂ ਨੇ ਕੁੱਲੀ ਬਣਾਈ ਹੋਈ ਆ ਭਾਜੀ।
ਹਾਂਜੀ ਹਾਂਜੀ।
ਕੋਈ ਕਹਿੰਦਾ ਕੁੱਲੀ ਜ਼ਮੀਨ ਤੇ ਆ, ਕੋਈ ਕਹਿੰਦਾ ਕੁੱਲੀ ਦਰਖਤ ਦੇ ਉੱਪਰ ਆ। ਭਾਈ ਤੁਸੀਂ ਦੱਸੋ ਇਹਦੇ ਬਾਰੇ।
ਭਾਜੀ ਇੱਕ ਜ਼ਮੀਨ ਤੇ ਵੀ ਹੈਗੀ ਆ, ਦਰਖਤ ਤੇ ਵੀ ਹੈਗੀ ਆ।
ਦਰਖਤ ਤੇ ਵੀ ਹੈਗੀ ਆ?
ਹਾਂਜੀ ਹਾਂਜੀ, ਦੋ ਆ।
ਦੋ ਕੁੱਲੀਆਂ ਆ।
ਹਾਂਜੀ ਹਾਂਜੀ।
ਤੇ ਜਿਹੜੀ ਦਰਖਤ ਤੇ ਕੁੱਲੀ ਆ, ਉਹਦਾ ਕੀ ਸਿਸਟਮ, ਕਿੱਦਾਂ ਬਣਾਈ ਹੋਈ ਕੁੱਲੀ ਉਹਨਾਂ ਨੇ?
ਉਹ ਭਾਜੀ ਇਦਾਂ ਜਿੱਦਾਂ ਆਪਾਂ ਮਣਾ ਕਹਿੰਦੇ ਖੇਤਾਂ 'ਚ ਪਾਈਦਾ, ਇਦਾਂ ਦੀ ਬਣਾਈ ਹੋਈ ਆ।
ਮਣਾ ਮਤਲਬ?
ਮਣਾ ਜਿੱਦਾਂ ਖੇਤਾਂ 'ਚ ਹੁੰਦਾ ਭਾਜੀ, ਚਾਰ ਬੱਲੀਆਂ ਗੱਡ ਕੇ।
ਅੱਛਾ, ਬੱਲੀਆਂ ਗੱਡ ਕੇ।
ਹਾਂਜੀ ਹਾਂਜੀ।
ਇਹਨਾਂ ਦਾ ਕਹਿਣ ਦਾ ਮਤਲਬ ਕਿ ਬੱਲੀਆਂ ਗੱਡ ਕੇ ਉੱਪਰ ਉਹਨਾਂ ਨੇ ਛੰਨ ਪਾਈ ਹੋਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਦੇਖੀ ਉਹ ਕੁੱਲੀ ਉਹਨਾਂ ਦੀ?
ਹਾਂਜੀ ਹਾਂਜੀ। ਹਾਂਜੀ ਭਾਜੀ, ਹੁਣ ਤਾਂ ਕਾਫੀ ਟਾਈਮ ਹੋ ਗਿਆ ਉੱਦਾਂ ਵੈਸੇ ਗਏ ਨੂੰ।
ਤੁਸੀਂ ਇੱਧਰ ਗਏ ਕਾਫੀ ਟਾਈਮ ਹੋ ਗਿਆ।
ਹਾਂਜੀ, ਰਸਤਾ ਥੋੜ੍ਹਾ ਜਿਹਾ ਖਰਾਬ ਜਿਹਾ ਸੀਗਾ ਮੀਂਹ ਕਰਕੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਠੀਕ ਆ। ਅਸੀਂ ਚੱਲੇ ਸੀਗੇ, ਪਹਿਲਾਂ ਸਾਨੂੰ ਭਾਜੀ ਨਹੀਂ ਮਿਲੇ, ਹੁਣ ਤੁਸੀਂ ਮਿਲੇ। ਮੈਂ ਕਿਹਾ ਚਲੋ ਇੱਕ ਦੋ ਬੰਦੇ ਨਾਲ ਗੱਲਬਾਤ ਕੀਤੀ ਜਾਵੇ, ਕਨਫਰਮ ਕੀਤਾ ਜਾਵੇ ਕਿ ਵਾਕਈ ਉਹ ਚੀਜ਼ਾਂ ਹੈਗੀਆਂ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਹੈਗੀਆਂ ਭਾਜੀ।
ਤੇ ਜਿੱਦਾਂ ਕਿ ਤੁਸੀਂ ਦੇਖਿਆ ਕਿ ਸਾਡੇ ਪਹਿਲਾਂ ਭਾਜੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨੇ ਸਾਡੇ ਵੀਰ ਹੁਣੀ ਮਿਲੇ ਆ, ਇਹਨਾਂ ਨੇ ਵੀ ਸਾਨੂੰ ਦੱਸਿਆ ਕਿ ਉਹ ਪਿੰਡ ਵਿੱਚ ਵਾਕਈ ਉਹ ਚੀਜ਼ ਹੈਗੀ ਆ ਜੋ ਅਸੀਂ ਦੇਖਣਾ ਚਾਹ ਰਹੇ ਹਾਂ। ਤੇ ਸਾਡੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਵੀ ਕਰਕੇ ਦਿਖਾਵਾਂਗੇ। ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਵੀਡੀਓ ਨੂੰ ਐਂਡ ਤੱਕ ਦੇਖਿਓ। ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਆ, ਅਸੀਂ ਇਹਨਾਂ ਬਾਬਾ ਜੀ ਦੀ ਗੱਲ ਕਰਦੇ ਪਏ ਸੀਗੇ ਜਿਹੜੇ ਕਿ Hoshiarpur ਦੇ ਸੰਘਣੇ ਜੰਗਲਾਂ ਵਿੱਚ ਇੱਕ ਜੰਗਲ ਦੇ ਵਿੱਚ ਇਕੱਲੇ ਲੈ ਇਕੱਲੇ ਰਹਿ ਰਹੇ ਆ।
ਹਾਂ, ਜੰਗਲ ਆਪਣਾ। ਹਾਂਜੀ।
ਤੇ ਜੰਗਲ ਵਿੱਚ ਕਿੱਦਾਂ ਰਹਿ ਰਹੇ ਆ? ਇਹਨਾਂ ਨੇ ਬਣਾਈ ਹੋਈ ਆ ਜੰਗਲ ਦੇ ਵਿੱਚ ਇੱਕ ਕੁੱਲੀ।
ਹਾਂਜੀ।
ਕੁੱਲੀ ਜਿਹੜੀ ਆ ਜ਼ਮੀਨ ਤੋਂ ਬਹੁਤ ਉੱਚੀ ਬਣਾਈ ਹੋਈ ਇਹਨਾਂ ਨੇ।
ਹਾਂਜੀ।
ਅਸੀਂ ਤੁਹਾਨੂੰ ਕੁੱਲੀ ਵੀ ਦਿਖਾਵਾਂਗੇ ਤੇ ਉਸ ਤੋਂ ਪਹਿਲਾਂ ਅਸੀਂ ਆ ਬਾਬਾ ਜੀ ਆ, ਇਹਨਾਂ ਨਾਲ ਗੱਲਬਾਤ ਕਰੀਏ।
ਹਾਂ
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ ਅਸੀਂ ਤੁਹਾਨੂੰ ਪੁੱਛਣਾ ਕਿ ਤੁਸੀਂ ਇਸ ਜੰਗਲ ਵਿੱਚ ਰਹਿੰਦੇ ਆ ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹਾਂਜੀ। ਸਾਨੂੰ ਤਾਂ ਪੰਜਾਹ ਕੁ ਸਾਲ ਹੋ ਹੀ ਗਏ, ਪੰਜਾਹ ਸੱਠ ਸਾਲ।
ਤੁਹਾਨੂੰ ਇੱਥੇ ਰਹਿੰਦੇ ਨੂੰ ਪੰਜਾਹ ਸਾਲ ਹੋ ਗਏ।
ਹਾਂ, ਇਹ ਉਮਰ ਵੀ ਸੱਠ ਕੁ ਸਾਲ ਦੀ ਹੋ ਗਈ ਹੋਣੀ।
ਸੱਠ ਸਾਲ ਤੁਹਾਡੀ ਉਮਰ ਹੋ ਗਈ ਹੈ।
ਹਾਂ।
ਮਤਲਬ ਤੁਸੀਂ ਛੋਟੀ ਉਮਰ 'ਚ ਸੀਗੇ ਜਦੋਂ ਜੰਗਲ 'ਚ ਆ ਗਏ ਸੀਗੇ।
ਹਾਂ ਹਾਂ, ਛੋੜ ਦਿਆ ਘਰ ਘਰ ਛੱਡ ਦਿੱਤਾ ਫਿਰ।
ਤੇ ਕੀ ਵਜ੍ਹਾ ਸੀਗੀ ਤੁਸੀਂ ਜੰਗਲ 'ਚ?
ਇਹ ਕੋਈ ਪਿਛਲਾ ਹੀ ਆ ਕੋਈ ਜਨਮ ਦਾ ਸਾਡਾ ਕੋਈ ਲੇਖਾ ਜੋਖਾ, ਜਿੱਦਾਂ ਮਾਲਕ ਵੱਲੋਂ ਹੀ ਜਿੱਦਾਂ ਕੋਈ ਉਹਦੇ ਨਾਮ ਦਾ ਕੋਈ ਆਰੋਪਕਾਰ ਕਰਨਾ, ਤਾਂ ਉਹ ਮਤਲਬ ਸਿੱਧ ਹੁੰਦੇ ਆ ਕੰਮ।
ਅੱਛਾ ਜੀ। ਜੀ ਜੀ। ਜੀ ਜੀ।
ਇਹ ਨਹੀਂ ਵੀ ਕਿਸੇ ਦਾ ਕੰਮ ਨਹੀਂ ਰਿਹਾ ਇੱਥੇ।
ਅੱਛਾ ਜੀ।
ਆਹ ਦਵਾਈ ਬੂਟੀ ਆ, ਗੋਡੇ ਗਾਡਿਆਂ ਦੀ ਦਵਾ ਦੇ ਦਿੱਤੀ ਲੋਕਾਂ ਨੂੰ ਫ੍ਰੀ ਚ ਹੀ, ਇੱਦਾਂ ਨਹੀਂ ਪੈਸੇ ਪੂਸੇ ਲਈਦੇ ਜਾਨ ਸੇਵਾ ਜਾਂ।
ਅੱਛਾ ਜੀ। ਮਤਲਬ ਤੁਸੀਂ ਸੇਵਾ ਕਰਦੇ ਜੰਗਲ ਜੰਗਲ 'ਚ ਬੈਠ ਕੇ ਵੀ, ਇਕੱਲੇ ਰਹਿ ਕੇ ਵੀ ਤੁਸੀਂ ਲੋਕਾਂ ਦੀ ਸੇਵਾ ਕਰਦੇ ਪਏ ਆ।
ਹਾਂਜੀ, ਕਿਸੇ ਤੋਂ ਕੁਛ ਨਹੀਂ ਲੈਣਾ ਦੇਣਾ, ਲੈ ਜਾਵੇ ਭਗਤਾ ਆਪਣਾ ਇੱਦਾਂ ਕਰਕੇ।
ਅੱਛਾ ਜੀ।
ਇਹ ਦਵਾਈ ਦੇ ਵਿੱਚ ਜੜੀ ਬੂਟੀ ਇਹਨੂੰ ਕੁੱਟ ਲੈਣਾ, ਕੁੱਟ ਕੇ ਇਹਦਾ ਮਤਲਬ ਪਾਣੀ ਕੱਢ ਲੈਣਾ, ਜੂਸ ਪਾਣੀ ਪਾਉਣਾ ਇਹਦੇ ਵਿੱਚ ਥੋੜ੍ਹਾ ਜਿਹਾ, ਸੌ ਗ੍ਰਾਮ ਪਾਣੀ।
ਜੀ ਜੀ। ਅੱਛਾ ਜੀ। ਮਤਲਬ ਤੁਸੀਂ ਇਹ ਤੇ ਦਵਾਈਆਂ ਜੰਗਲ, ਮਤਲਬ ਜਿਹੜੀ ਵੀ ਜੰਗਲ 'ਚ ਰਹਿ ਕੇ ਜੰਗਲੀ ਬੂਟੀਆਂ ਤੁਸੀਂ ਦਵਾਈਆਂ ਤਿਆਰ ਕਰਦੇ ਆ ਤੇ ਲੋਕਾਂ ਦੀ ਸੇਵਾ ਕਰਦੇ ਆ।
ਹੂੰ ਸੇਵਾ।
ਠੀਕ ਆ ਜੀ।
ਉਹ ਅਸੀਂ ਤੁਹਾਨੂੰ ਨੁਕਤਾ ਦੇ ਦੇਣਾ, ਤੁਸੀਂ ਉਹ ਨੁਕਤਾ ਵਰਤ ਲੈਣਾ, ਜਿੱਦਾਂ ਜਿੱਦਾਂ ਮੈਂ ਦੱਸ ਦੇਣਾ।
ਜੀ ਜੀ। ਠੀਕ ਆ ਜੀ। ਹਾਂਜੀ।
ਉਹ ਤਿਲਾਂ ਦਾ ਤੇਲ ਲੈਣਾ, ਤਿਲਾਂ ਦਾ।
ਹਾਂਜੀ ਹਾਂਜੀ, ਤਿਲਾਂ ਦਾ ਤੇਲ।
ਤਿਲਾਂ ਦਾ ਤੇਲ, ਥੋੜਾ ਮਿਰਚ ਪਾਣੀ ਕਾਲੀ।
ਅੱਛਾ ਜੀ।
ਉਹ ਕੁੱਟ ਲੈਣਾ ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ।
ਤਿਲਾਂ ਦਾ ਤੇਲ ਬਾਅਦ ਚ ਲਾਉਣਾ।
ਅੱਛਾ ਜੀ।
ਪਾਣੀ ਵੀ ਥੋੜਾ ਇਹਨੂੰ ਲਾਉਣਾ ਦਵਾਈ ਨੂੰ।
ਅੱਛਾ ਜੀ।
ਫਿਰ ਇਹਦੀ ਉਹ ਮੱਖਣਾ ਤੇਲ ਕੱਢ ਲੈਣਾ ਨਿਚੋੜ ਕੇ ਕੱਪੜੇ 'ਚ।
ਠੀਕ ਹੈ ਜੀ।
ਫਿਰ ਉਹਨੂੰ ਆਪਾਂ ਗੋਡਿਆਂ ਤੇ ਮਲਣਾ ਜੀ।
ਤੇ ਗੋਡਿਆਂ ਨਾਲ ਮਲਣ ਦੇ ਨਾਲ ਸਾਨੂੰ ਗੋਡਿਆਂ ਜਿਹੜੇ ਜੋੜਾਂ ਦੇ ਦਰਦ ਆ।
ਸਾਡੇ ਸਾਡੇ ਨਾ ਇਹ ਸੁੱਜ ਗਏ ਇਸ ਤਰ੍ਹਾਂ ਇਸ ਲਈ ਹੋ ਗਏ, ਸੁੱਜ ਗਏ।
ਅੱਛਾ ਜੀ। ਜੀ ਜੀ।
ਤਾਂ ਫਿਰ ਮੇਰੇ ਦਿਮਾਗ ਨੇ ਨਾ ਆਪੇ ਕੰਮ ਕੀਤਾ ਤੇ ਆਹ ਕੰਮ ਕਰਕੇ ਆਰਾਮ ਆਊਗਾ।
ਅੱਛਾ।
ਉਹ ਮਾਲਕ ਨੇ ਸੋਚ ਪਾਈ।
ਹਾਂਜੀ ਹਾਂਜੀ, ਕੁਦ ਨੈਚੁਰਲੀ ਕੁਦਰਤ ਵੱਲੋਂ ਮਤਲਬ ਦਿਮਾਗ 'ਚ ਖਿਆਲ ਆ ਗਿਆ ਇੱਕ।
ਖੁਦ ਕੁਦਰਤ, ਹਾਂ, ਵੀ ਆਹ ਆਹ ਚੀਜ਼ ਵਰਤੋ ਤਾਂ ਤੁਹਾਨੂੰ ਫਾਇਦਾ ਹੋਊਗਾ।
ਹਾਂ
ਫਿਰ ਮੈਂ ਜੀ ਤੇਲ ਤੋਂ ਲਿਆ ਔਖਾ ਸੌਖਾ ਹੋ ਕੇ ਸ਼ਹਿਰੋਂ।
ਹਾਂਜੀ ਹਾਂਜੀ। ਅੱਛਾ ਜੀ।
ਸ਼ਹਿਰੋਂ ਮਿਲਣਾ ਤੇਲ ਤਾਂ ਤਿਲਾਂ ਦਾ, ਉਹ ਫਿਰ ਮਿਕਸ ਕੀਤਾ।
ਅੱਛਾ ਜੀ।
ਉਹ ਫਿਰ ਅਸੀਂ ਨਾ ਹਫ਼- ਮੈਂ ਵੀ ਪੰਜ ਸੱਤ ਦਿਨ ਹਫ਼ਤਾ ਕੁ ਮਲਿਆ ਇਹਨਾਂ ਤੇ।
ਠੀਕ ਹੈ ਜੀ। ਅੱਛਾ।
ਐਨ ਸੋਜ ਸਾਜ ਉਤਰ ਗਈ, ਮੁੜ ਕੇ ਨਹੀਂ ਏਦਾਂ ਹੀ ਹੋਇਆ।
ਓਕੇ ਓਕੇ, ਠੀਕ ਹੈ ਜੀ।
ਉਹ ਤਾਂ ਹੁਣ ਜਿੱਦਾਂ
ਮਤਲਬ ਜਿਹੜੀ ਤੁਸੀਂ ਦਵਾਈ ਤਿਆਰ ਕੀਤੀ ਸੀਗੀ ਜੋੜਾਂ ਵਾਸਤੇ, ਗੋਡਿਆਂ ਵਾਸਤੇ, ਬਿਲਕੁਲ ਤੁਸੀਂ ਪਹਿਲਾਂ ਆਪ ਟੈਸਟ ਕੀਤਾ ਆਪਣੇ ਆਪ ਤੇ ਨਾ।
ਹਾਂ, ਆਪਣੇ ਆਪ ਚੈੱਕ ਕੀਤਾ ਨਾ ਪਹਿਲਾਂ। ਹਾਂ, ਆਪ ਚੈੱਕ ਕਰਕੇ ਫਿਰ ਕਿਸੇ ਨੂੰ ਦੇਣੀ ਅੱਗੇ।
ਠੀਕ ਹੈ ਜੀ।
ਆਈ ਸਮਝ?
ਹਾਂਜੀ, ਸਮਝ ਗਿਆ ਜੀ।
ਤੇ ਉਹ ਤੋਂ ਬਾਅਦ ਇਹ ਹੈ ਵੀ ਦੁਨੀਆਦਾਰੀ ਜ- ਜਿਹੜਾ ਵੀ ਗਿਆ ਮੁੜ ਕੇ ਨਹੀਂ ਆਇਆ, ਉਲਾਂਭਾ ਲੈ ਕੇ ਫਿਰ ਬਾਬੇ ਦੀ ਦੁਆ ਨਾਲ ਆਰਾਮ ਨਹੀਂ ਆਇਆ।
ਠੀਕ ਠੀਕ। ਮਤਲਬ ਤੁਸੀਂ ਜੰਗਲ 'ਚ ਬੈਠ ਕੇ, ਆਪਣਾ ਘਰ-ਬਾਰ ਛੱਡ ਕੇ ਜੰਗਲ 'ਚ ਬੈਠ ਕੇ ਦਵਾਈਆਂ ਤਿਆਰ ਕਰਦੇ ਆ ਤੇ ਲੋਕਾਂ ਦਾ ਭਲਾ ਕਰਦੇ ਆ।
ਹਾਂ, ਹਾਂਜੀ ਹਾਂਜੀ।
ਚਲੋ ਇਹ ਬਹੁਤ ਵੱਡਾ ਕੰਮ ਆ ਬਾਬਾ ਜੀ।
ਹਾਂਜੀ।
ਠੀਕ ਹੈ ਜੀ। ਦੇਖੋ ਜਿਹੜਾ ਕੋਈ ਮਰੀਜ਼, ਮਰੀਜ਼ ਹੀ ਕਹਿ ਸਕਦੇ ਆਪਾਂ ਕੋਈ, ਹਾਂਜੀ, ਗੋਡਿਆਂ ਦਾ ਜਿਹੜੇ ਵੀ ਮਰੀਜ਼ ਹੈਗੇ ਆ, ਬਾ- ਬਾਬੇ ਨੇ ਨੁਕਤਾ ਦੱਸਿਆ, ਉਹਨਾਂ ਨੇ ਯੂਜ਼ ਕੀਤਾ, ਉਹਨਾਂ ਨੂੰ ਫਰਕ ਪਿਆ ਤੇ ਲੋਕੀ ਦਿਲੋਂ ਖੁਸ਼ ਹੁੰਦੇ ਆ ਇਸ ਚੀਜ਼ ਨੂੰ ਲੈ ਕੇ।
ਮਰੀਜ਼ ਹੀ ਆ ਗੋਡਿਆਂ ਤੋਂ ਮਰੀਜ਼। ਆ ਆ ਆ ਆ ਉਹ ਆ ਹਾਂ
ਠੀਕ ਹੈ ਜੀ। ਤੇ ਅਸੀਂ ਹੁਣ ਚਲੋ ਇੱਕ ਇੱਕ ਇਹ ਤਾਂ ਤੁਹਾਡਾ ਪੁਆਇੰਟ ਹੋ ਗਿਆ ਕਿ ਤੁਸੀਂ ਲੋਕਾਂ ਨੂੰ ਨੁਕਤਾ ਦਿੱਤਾ ਆ, ਤੇ ਇਸ ਤੋਂ ਇਲਾਵਾ ਤੁਸੀਂ ਆਪਣੀ ਅਮ, ਜ਼ਿੰਦਗੀ ਬਾਰੇ ਸਾਨੂੰ ਦੱਸੋ ਕੁਝ।
ਹਾਂ।
ਤੁਸੀਂ ਇੱਥੇ ਜਿੱਦਾਂ ਇਕੱਲੇ ਰਹਿ ਰਹੇ ਆ, ਤੁਹਾਨੂੰ ਇੱਥੇ ਕੋਈ ਦਿੱਕਤ ਪਰੇਸ਼ਾਨੀ?
ਜ਼ਿੰਦਗੀ ਚ ਆ ਨਹੀਂ ਨਹੀਂ, ਦਿੱਕਤ ਕੋਈ ਨਹੀਂ ਉਹ।
ਅੱਛਾ ਜੀ।
ਲੰਗਰ ਪਾਣੀ ਮੇਰਾ ਆਪਣਾ ਹੀ ਆ, ਕਿਸੇ ਤੋਂ ਮੰਗਣਾ ਨਹੀਂ, ਕੋਈ ਲੋੜ ਨਹੀਂ।
ਅੱਛਾ ਜੀ। ਠੀਕ ਹੈ ਜੀ।
ਮਾਲਕ ਦੇਣੇ ਵਾਲਾ ਪ੍ਰਭੂ ਬੈਠਾ, ਉਹ ਭੁੱਖਾ ਰੱਖੂ ਤਾਂ ਉਹਨੂੰ ਪਤਾ ਹੋਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਜੀ।
ਬਾਕੀ ਖਾਣਾ ਪੀਣਾ ਮੇਰਾ ਬਹੁਤ ਹਾਈ ਆ, ਵਧੀਆ ਚੀਜ਼ ਖਾਣੀ ਆ, ਨਕਲੀ ਨਹੀਂ ਖਾਣੀ ਕੋਈ ਚੀਜ਼।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਚਣੇ ਛੋਲੇ ਰੱਖਿਓ ਆ, ਇੰਨੇ ਭਿੰ ਲਓ, ਫਿਰ ਕਰੇਲੇ ਮਿਲ ਜਾਣ।
ਜਿੱਦਾਂ ਇਹ ਸੰਘਣਾ ਜੰਗਲ ਆ, ਇੱਥੇ ਤੁਸੀਂ ਆਪਣੇ ਵਾਸਤੇ ਕੋਈ ਸਬਜ਼ੀਆਂ ਵਗੈਰਾ ਵੀ ਬੀਜੀਆਂ ਹੋਈਆਂ?
ਇਹ ਸਬਜ਼ੀ ਮਹਾਰਾਜ ਜੀ, ਸਬਜ਼ੀ ਬਾਰੇ ਵੀ ਲੱਗਾ ਦੱਸਣ ਤੁਹਾਨੂੰ।
ਹਾਂਜੀ।
ਕਰੇਲੇ ਆ ਜੰਗਲੀ।
ਜੰਗਲੀ ਕਰੇਲੇ, ਹਾਂਜੀ ਹਾਂਜੀ।
ਕਰੇਲਾ ਲਿਆਵਾਂ ਇੱਕ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਆਪਾਂ ਲਿਆਵਾਂਗੇ ਪਹਿਲਾਂ ਆਪਾਂ।
ਆ ਉਹਦੀ ਨਾ ਫੋਟੋ ਲੈਣੀ ਕਰੇਲੇ ਦੀ।
ਠੀਕ ਹੈ ਜੀ। ਆਪਾਂ ਤਾਂ ਬਾਬਾ ਜਿਹੜੇ ਕਰੇਲੇ ਬਾਰੇ, ਜੰਗਲੀ ਕਰੇਲੇ ਬਾਰੇ ਗੱਲ ਕਰਦੇ ਨਾ, ਆਪਾਂ ਤੁਹਾਨੂੰ ਦਿਖਾਵਾਂਗੇ ਉਹ ਜੰਗਲੀ ਕਿਹੜਾ ਕਰੇਲਾ ਜਿਹੜਾ ਬਾਬਾ ਜੀ ਗੱਲ ਕਰਦੇ ਪਏ ਆ, ਤੁਹਾਨੂੰ ਦਿਖਾਵਾਂਗੇ ਵੀ।
ਉਹ ਆ ਆ ਆ ਉਹ ਵੀ ਉਹ ਵੀ ਦਵਾਈ ਆ, ਜੜੀ ਬੂਟੀ ਆ ਉਹ।
ਅੱਛਾ ਜੀ। ਜੰਗਲੀ ਕਰੇਲਾ ਵੀ ਇੱਕ ਤਰ੍ਹਾਂ ਦੀ ਦਵਾਈ ਆ।
ਹਾਂ, ਉਹ ਫਿਰ ਇਦਾਂ ਕੱਲ੍ਹ ਨਾ ਸਾਨੂੰ ਇੰਨੇ ਕੁ ਮੁੰਡਾ ਦੇ ਗਿਆ, ਕਹਿੰਦਾ ਬਾਬਾ ਮਿਲੇ ਤਾਂ ਹੈ ਨਹੀਂ ਉਹ, ਏਦਾਂ ਕਰਕੇ ਵੱਡੀ ਵੇਲ।
ਅੱਛਾ ਜੀ। ਹੂੰ ਹੂੰ।
ਮੈਂ ਕਿਹਾ ਚੱਲ ਫਰੋਲ ਲੈਂਦੇ, ਇੰਨੇ ਕੁ ਲਿਆਇਆ।
ਅੱਛਾ ਜੀ।
ਉਹ ਅੱਜ ਬਣਾਉਣੇ ਆ ਸਬਜ਼ੀ, ਛੋਲਿਆਂ ਦੇ ਵਿੱਚ ਪਾ ਕੇ ਫਿਰ ਉਹਦੀ ਤਰੀ ਬਣਾਈ ਜਾਊਗੀ।
ਠੀਕ ਹੈ, ਠੀਕ ਹੈ ਜੀ।
ਫਿਰ ਉਹ ਸਰੀਰ ਨੂੰ ਆਪਣੇ ਕੋਈ ਵੀ ਨੁਕਸ ਆ ਸਰੀਰ ਦੇ ਵਿੱਚ, ਦਰਦਾਂ ਦੁਰਦਾਂ, ਉਹ ਫਿਰ ਇਦਾਂ ਦੀ ਦਵਾਈ ਆ, ਆਰਾਮ ਆ ਜਾਂਦਾ ਉਹਨਾਂ ਸਬਜ਼ੀ ਨਾਲ।
ਠੀਕ। ਓਕੇ ਜੀ, ਓਕੇ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਓਕੇ ਹਾਂ। ਬਾਕੀ ਜਿਹੜੀਆਂ ਸਬਜ਼ੀਆਂ ਲਾਉਣੀਆਂ ਉਹ ਫਿਰ ਬਾਂਦਰ ਖਾ ਜਾਂਦੇ ਬੱਚਾ, ਉਹ ਜੰਗਲੀ ਜਾਨਵਰ।
ਹਾਂ, ਜੰਗਲੀ ਜਾਨਵਰ ਇੱਥੇ ਹੈਗੇ ਨਾ। ਠੀਕ ਹੈ ਜੀ, ਠੀਕ ਹੈ, ਚਲੋ ਸਹੀ ਹੈ ਜੀ।
ਹਾਂਜੀ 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 ਹਾਂ।
ਅੱਛਾ ਬਾਬਾ ਜੀ, ਮੈਂ ਉਹਦਾ ਪੁੱਛਣਾ ਸੀਗਾ, ਤੁਹਾਡੇ ਪਰਿਵਾਰ ਵਿੱਚ ਤੁਹਾਡੇ ਤੋਂ ਇਲਾਵਾ ਹੋਰ ਕੌਣ ਕੌਣ ਹੈ ਇਸ ਟਾਈਮ?
ਇਹ ਮਹਾਰਾਜ ਜੀ ਸਾਡਾ ਕੋਈ ਭੈਣ ਭਾਈ ਨਹੀਂ, ਐਵੇਂ ਤੁਹਾਨੂੰ ਕਹੀਏ।
ਅੱਛਾ ਜੀ।
ਮੈਂ ਸੀਗਾ ਇਕੱਲਾ ਹੀ, ਮਾਤਾ ਪਿਤਾ ਇੱਦਾਂ ਗੁਜ਼ਰ ਗਏ ਸੀਗੇ, ਸੱਚੀ ਗੱਲ ਕਰਨੀ।
ਹਾਂਜੀ ਹਾਂਜੀ। ਅੱਛਾ ਜੀ। ਨਹੀਂ ਨਹੀਂ, ਸਹੀ ਹੈ, ਦੇਖੋ, ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੈਂ ਛੋਟਾ ਜਿਹਾ ਹੀ ਤਕਰੀਬਨ ਇੱਧਰ ਆ ਗਿਆ ਜੰਗਲ 'ਚ ਹੀ।
ਦਸ ਬਾਰਾਂ ਸਾਲ ਦੀ ਉਮਰ 'ਚ ਕਹਿ ਸਕਦੇ ਹਾਂ ਨਾ।
ਹਾਂ, ਦਸ ਬਾਰਾਂ ਦੀ, ਬਸ ਪੰਦਰਾਂ ਸਾਲ ਦੀ ਇੱਥੇ ਕੁ ਉਮਰ ਸੀਗੀ।
ਅੱਛਾ ਜੀ।
ਫਿਰ ਉਹ ਪਿਛਲੇ ਜਨਮ ਦਾ ਹੀ ਆ ਭੋਲੇ ਨਾਲ ਪਿਆਰ ਪ੍ਰੇਮ।
ਠੀਕ ਹੈ ਜੀ, ਠੀਕ ਹੈ।
ਹਾਂ, ਜੋ ਜਿਹੜੇ ਕੰਮ ਨੂੰ ਮਤਲਬ ਹਾਂ ਕਰ ਦੇਣੀ ਹੈ ਤਾਂ ਉਹ ਹਾਂ ਹੀ ਆ ਫਿਰ ਮਾਲਕ ਵੱਲੋਂ ਵੀ ਚੱਲ ਵੀ ਕਿਸੇ ਨੂੰ ਕੋਈ ਵੀ ਚੀਜ਼ ਦੇਣੀ
ਠੀਕ ਹੈ ਜੀ। ਨਹੀਂ ਦੇਖੋ, ਤੁਸੀਂ ਰੱਬ ਦਾ ਨਾਂ ਲੈ ਰਹੇ ਆ, ਤੁਸੀਂ ਜੰਗਲ 'ਚ ਰਹਿ ਰਹੇ ਆ, ਜੰਗਲ 'ਚ ਰਹਿਣਾ ਅੱਜ ਦੇ ਸਮੇਂ 'ਚ ਬਹੁਤ ਔਖਾ ਹੈ।
ਔਖਾ ਹੈ।
ਠੀਕ ਹੈ ਜੀ, ਅੱਜ ਕੱਲ੍ਹ ਦੇ ਸਮੇਂ 'ਚ ਕੋਈ ਇੱਕ ਬੰਦਾ ਜੰਗਲ 'ਚ ਰਾਤ ਨਹੀਂ ਕਰ ਸਕਦਾ।
ਦੇਖੋ ਏਦਾਂ ਸੱਪ ਘੁੰਮਦੇ ਆ।
ਜੀ ਜੀ।
ਹੂੰ।
ਨਹੀਂ ਹੁਣ ਚਲੋ, ਜਿੱਦਾਂ ਤੁਸੀਂ ਕਹਿੰਦੇ ਸੱਪ ਘੁੰਮਦੇ ਪਏ ਆ, ਤੇ ਤੁਹਾਨੂੰ ਕੋਈ ਖਤਰਾ ਨਹੀਂ ਨਾ ਸੱਪਾਂ ਵਗੈਰਾ?
ਆ ਨਾ ਨਾ ਨਾ, ਸਾਨੂੰ ਨਹੀਂ ਕਦੇ ਕੁਛ ਕਿਹਾ ਵਿਚਾਰ।
ਕਦੀ ਤੁਸੀਂ ਜਿੱਦਾਂ ਕਿ ਜੰਗਲ 'ਚ ਰਹਿੰਦੇ ਆ ਜਾਂ ਸੁੱਤੇ ਪਏ ਕਿਤੇ ਰੱਤੇ ਕਿਤੇ ਤੁਹਾਡੇ ਮੂਹਰੇ ਸੱਪ ਆ ਜਾਵੇ?
ਨਹੀਂ, ਸਾਡੇ ਇੱਦਾਂ ਉੱਥੇ ਤੁਹਾਨੂੰ ਦੱਸਦੇ ਹਾਂ, ਜਿੱਥੇ ਇੱਦਾਂ ਸੱਪ ਜਾਂਦਾ ਸੀਗਾ, ਉਹਦੇ 'ਤੇ ਨਾ ਪਤਾ ਨਹੀਂ ਪੈਰ ਰੱਖ ਹੋ ਗਿਆ ਇੱਦਾਂ ਥੱਲੇ ਸ਼ਾਮ ਨੂੰ।
ਅੱਛਾ ਜੀ। ਜੀ ਜੀ।
ਉਹਨੂੰ ਨਹੀਂ ਸਾਨੂੰ ਕੁਛ ਵੀ ਕਿਹਾ, ਦੌੜ ਗਿਆ ਫਿਰ, ਮੁੱਚ ਨਹੀਂ ਮਾਰਿਆ, ਚੰਗਾ ਸੀਗਾ ਦੌੜਦਾ ਤੇ ਬਚ ਗਿਆ।
ਅੱਛਾ। ਠੀਕ ਹੈ। ਹੂੰ ਹੂੰ। ਓਕੇ ਜੀ, ਓਕੇ।
ਉੱਥੇ ਉਹਦੇ ਕੁਟੀਆ ਦੇ ਵਿੱਚ ਵੀ ਇੱਦਾਂ ਆ ਜਾਂਦੇ ਆ ਘੁੰਮਦੇ ਫਿਰਦੇ।
ਕੁਟੀਆ ਜੀ, ਠੀਕ ਹੈ।
ਆਹੋ।
ਅੱਛਾ, ਤੁਸੀਂ ਆਪਣੀ ਕੁਟੀਆ ਸਾਨੂੰ ਦਿਖਾ ਸਕਦੇ ਆ?
ਮੰਦਰ ਆਓ, ਜਾ ਕੇ ਦੇਖਣਾ ਕਿਉਂ ਨਹੀਂ, ਆਓ।
ਹਾਂਜੀ ਹਾਂਜੀ। ਆ ਜਾਓ, ਹੁਣ ਤੁਹਾਨੂੰ ਅਸੀਂ ਬਾਬੇ ਦੀ ਕੁਟੀਆ ਦਿਖਾਈਏ, ਜਿੱਥੇ ਬਾਬਾ ਜੀ ਆਪਣਾ ਰਹਿੰਦੇ ਆ, ਆਪਣਾ ਭਜਨ ਕੀਰਤਨ ਪਾਠ ਪੂਜਾ ਵਗੈਰਾ ਕਰਦੇ ਆ, ਜਿੱਥੇ ਦਵਾਈਆਂ ਤਿਆਰ ਕਰਦੇ ਆ, ਉਹ ਤੁਹਾਨੂੰ ਕੁਟੀਆ ਦਿਖਾਉਂਦੇ ਆ ਤੇ ਨਾਲ ਤੁਹਾਨੂੰ ਉਹ ਛੰਨ ਵੀ ਦਿਖਾਵਾਂਗੇ ਜਿੱਥੇ ਬਾਬਾ ਜੀ ਉੱਪਰ ਰਹਿੰਦੇ ਆ, ਰਾਤ ਵਗੈਰਾ ਕੱਟਦੇ ਕਹਿ ਸਕਦੇ ਆ।
ਹਾਂ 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 ਹਾਂਜੀ ਹਾਂ ਉੱਥੇ। ਹਾਂਜੀ।
ਤੇ ਚਲੋ ਚੱਲੀਏ ਬਾਬਾ ਜੀ ਦੇ ਨਾਲ, ਦੇਖਦੇ ਆ ਜੀ।
ਆ ਜਾ ਆ ਜਾ।
ਅਸੀਂ ਹੁਣ ਬਾਬਾ ਜੀ ਦੀ ਕੁਟੀਆ ਵੱਲ ਜਾਂਦੇ ਪਏ ਆ ਤੇ ਤੁਹਾਨੂੰ ਦਿਖਾਉਂਦੇ ਆ ਬਾਬੇ ਦੀ ਕੁਟੀਆ।
ਹਾਂਜੀ।
ਤੁਸੀਂ ਦੇਖ ਸਕਦੇ ਆ ਕਿ ਸਾਰੇ ਪਾਸੇ ਜੰਗਲ ਆ ਤੇ ਆਹ ਬਾਬਾ ਜੀ ਦੀ ਕੁਟੀਆ ਹੈ ਜੀ।
ਕੁਟੀਆ ਦੇ ਆਹ ਹੈਗਾ ਮੰਦਰ ਭੋਲੇ ਦਾ।
ਇਹ ਹੈਗਾ ਜੀ ਭੋਲੇ ਬਾਬਾ ਜੀ ਦਾ ਮੰਦਿਰ।
ਆ
ਆਪਾਂ ਇੱਕ ਵਾਰ ਆਪਣੇ ਬੂਟ ਲਾ ਲੈਂਦੇ ਆ, ਕਿਉਂਕਿ ਮੰਦਿਰ ਆ, ਮੰਦਿਰ ਵਿੱਚ ਹਮੇਸ਼ਾ ਬੂਟ ਲਾ ਕੇ, ਜੁੱਤੀਆਂ ਲਾ ਕੇ ਜਾਣਾ ਚਾਹੀਦਾ।
ਹਾਂਜੀ। ਜੁੱਤਾ ਜੁੱਤਾ ਪਾਉਣਾ ਹੀ ਨਹੀਂ ਪਿੱਛੇ। ਜੈ
ਜੈ ਭੋਲੇਨਾਥ,
ਹਾਂਜੀ।
ਜੈ ਸ਼੍ਰੀ ਮਹਾਰਾਜ, ਕਿਰਪਾ ਕਰੋ।
ਇਹ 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 ਆ ਜੀ ਕਾਲਮ ਦਾ ਸਭ ਕੁਛ ਇਹਨਾਂ ਦਾ, ਇਸ ਤੋਂ ਜਾਣੀਏ ਸਭ ਕੁਛ ਇਹਦਾ ਦਿੱਤਾ ਹੀ ਖਾਂਦੇ ਆ।
ਨਹੀਂ ਨਹੀਂ, ਠੀਕ ਹੈ ਜੀ। ਤੁਸੀਂ ਮਤਲਬ ਭੋਲੇਨਾਥ ਦੀ ਸੇਵਾ ਕਰਦੇ ਪਏ ਆ ਤੇ ਭੋਲੇਨਾਥ ਵੀ ਤੁਹਾਡਾ ਪੂਰਾ ਪੂਰਾ ਸਾਥ ਦੇ ਰਹੇ ਆ।
ਹਾਂਜੀ ਹਾਂਜੀ, ਪੂਰਾ ਪੂਰਾ ਸਾਲ।
ਨਹੀਂ ਚਲੋ, ਬਹੁਤ ਵਧੀਆ ਲੱਗਾ ਸਾਨੂੰ ਜਾਣ ਕੇ, ਮੰਦਿਰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਕਿ ਅਸੀਂ ਮੰਦਿਰ ਦੇਖਿਆ ਆ, ਬੜਾ ਸੋਹਣਾ ਮੰਦਿਰ ਆ ਤੇ ਆ ਕਾਨਿਆਂ ਦੀ ਛੱਤ ਜੀ ਪਾਈ ਹੋਈ ਆ, ਬੜੀ ਠੰਡੀ ਆ ਇਸ ਟਾਈਮ, ਗਰਮੀਆਂ ਦੇ ਦਿਨਾਂ 'ਚ ਵੀ ਬਹੁਤ ਠੰਡੀ ਰਹਿੰਦੀ ਪਈ ਆ।
ਹਾਂ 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 ਕੁਟੀਆ। ਹਾਂ, ਠੰਡੀ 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 ਠੰਡੀ।
ਤੇ ਆ ਭੋਲੇਨਾਥ ਜੀ ਦਾ ਮੰਦਿਰ ਆ, ਸ਼ਿਵ ਜੀ ਮਹਾਰਾਜ ਦਾ ਮੰਦਿਰ ਆ। ਤੇ ਬਈ ਇਹ ਮੰਦਿਰ ਕਿੰਨਾ ਪੁਰਾਣਾ ਆ?
ਹਾਂ, ਇਹ ਮੰਦਰ ਪੰਜਾਹ ਸੱਠ ਸਾਲ ਤੋਂ ਹੀ ਆ, ਸਮਝ ਲਓ।
ਮਤਲਬ ਜਦੋਂ ਦੇ ਤੁਸੀਂ ਇੱਥੇ ਰਹਿ ਰਹੇ ਆ ਔਰ ਨਹੀਂ, ਇਹ ਤੁਸੀਂ ਆਪ ਮੰਦਿਰ ਤਿਆਰ ਕੀਤਾ ਹੈ?
ਇੱਥੇ ਜਦ ਤੋਂ ਫਿਰ ਮੰਦਿਰ ਬਣਾਉਣਾ ਚੱਲ ਆਪੇ ਬਣਾਇਆ। ਇਹ ਆਪ ਏਦਾਂ ਕੋਈ ਕਾਰੀਗਰ ਲਾ ਲਈਦੇ ਆ, ਜਿੱਦਾਂ ਪੇਂਡੂ ਕੋਈ ਬੰਦੇ ਲਿਆਉਣੇ ਕਾਰੀਗਰ ਵਾ, ਉਹ ਫਿਰ ਬਣ ਜਾਂਦੇ ਆ, ਉਹਨਾਂ ਨੂੰ ਪੈਸੇ ਦੇ ਦਈਦੇ ਆ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਤੇ ਤੁਸੀਂ ਮੰਦਿਰ ਵੀ ਬਣਾਇਆ ਆਪ ਹੈ, ਇਹਦੀ ਸੇਵਾ ਵੀ ਤੁਸੀਂ ਆਪ ਕਰਦੇ ਪਏ ਆ।
ਉਹਨਾਂ ਨੂੰ ਆਪ ਕਰਦੇ ਪਏ।
ਠੀਕ ਹੈ ਜੀ।
ਇਹ ਦੇਖ ਲਓ ਵੀ ਕੋਈ ਕਮੀ ਨਹੀਂ ਆਉਣ ਦੇਣੀ ਭੋਲੇ ਨੇ।
ਹਮ, ਠੀਕ ਹੈ ਜੀ।
ਪੂੜੀ ਦਾ ਲੰਗਰ ਲਾਣਾ ਸ਼- ਸ਼ਿਵਰਾਤਰੀ ਤੇ ਇਹਨਾਂ ਦੇ ਨਾਮ ਦਾ, ਕੋਈ ਕਮੀ ਨਹੀਂ ਆਊਗੀ।
ਸ਼ਿਵਰਾਤਰੀ ਦੇ ਪੂੜੀਆਂ ਦਾ ਲੰਗਰ।
ਕਰੋੜਾਂ ਜਿੰਨੇ ਵੀ ਦੁਨੀਆ ਆਊਗੀ, ਫੌਜ ਬਹੁਤ, ਮਿਲਟਰੀ ਬਹੁਤ ਸੇਵਾ ਕਰਦੀ ਆ।
ਅੱਛਾ ਜੀ। ਹਾਂ, ਆਪਾਂ ਦੇਖਿਆ ਪਿੱਛੇ ਮਿਲਟਰੀ ਦਾ ਕੈਂਪ ਹੈਗਾ, ਫੌਜੀਆਂ ਦਾ ਕੈਂਪ ਹੈਗਾ ਪਿੱਛੇ, ਦੇਖ ਕੇ ਆਏ ਆਪਾਂ।
ਆਹ ਆਹੋ, ਤਾਂ ਉਹ ਉਹ ਉਦੋਂ ਬਹੁਤ ਹੁੰਦੀ ਆ ਫੌਜ ਬਹੁਤ।
ਅੱਛਾ, ਫੌਜੀ ਵਗੈਰਾ ਵੀ ਮੰਦਿਰ 'ਚ ਮੱਥਾ ਟੇਕਣ ਆਉਂਦੇ ਆ?
ਉਹ ਤਾਂ ਸ਼ਿਵ ਨੂੰ ਮੰਨਦੇ ਆ।
ਤੁਸੀਂ ਤੁਸੀਂ ਜਿੱਦਾਂ ਕਿ ਸੁਣਿਆ ਕਿ ਇਹ ਥੋੜੀ ਦੂਰ ਤੇ ਨਾ ਫੌਜੀਆਂ ਦਾ ਕੈਂਪ ਆ, ਤੇ ਉਹ ਫੌਜੀ ਵੀ ਇਸ ਮੰਦਿਰ 'ਚ ਸੇਵਾ ਕਰਦੇ ਆ ਕੇ ਮੱਥਾ ਟੇਕਦੇ ਆ, ਦਿਲੋਂ ਸ਼ਰਧਾ ਨਾਲ ਸੇਵਾ ਕਰਦੇ ਆ।
ਹਮ, ਆਹ ਹਾਂਜੀ, ਆ ਹਾਂਜੀ, ਐਨ ਤਾਂ ਇੱਥੇ ਉਹ ਇਹ ਇਹ ਮਹਾਰਾਜ ਸ਼ਿਵਰਾਤਰੀ ਕਰਦੇ, ਤੁਹਾਨੂੰ ਦੱਸਦੇ ਆ।
ਠੀਕ ਆ ਜੀ। ਓਕੇ ਜੀ। ਤੇ ਮੇਲੇ ਵਗੈਰਾ ਵੀ ਹੁੰਦੇ ਇਸ ਮੰਦਿਰ 'ਚ ਜਾਂ ਜਿੱਦਾਂ ਕਿ ਸ਼ਿਵਰਾਤਰੀ?
ਸ਼ਿਵਰਾਤਰੀ ਉਹ ਦੇਖ ਲਓ ਬਈ ਦੁਨੀਆ ਦਾ ਕੋਈ ਪਤਾ ਨਹੀਂ ਲੱਗਦਾ।
ਅੱਛਾ ਜੀ।
ਮੈਂ ਮੈਂ ਨਹੀਂ ਕਿਸੇ ਤੇ ਜਾਣਾ, ਸੱਦਣ ਨਹੀਂ, ਕੋਈ ਲੰਗਰ ਉਹ ਉਹ ਨਹੀਂ ਕਰਨੀ, ਢਾਲ ਨਹੀਂ ਇਕੱਠੀ ਕਰਨੀ, ਕਿਸੇ ਦੇ ਘਰ ਨਹੀਂ ਜਾਣਾ।
ਅੱਛਾ ਜੀ। ਜੀ ਜੀ।
ਉਹਦੀ ਲੀਲਾ ਅਪਰੰਪਾਰ ਆ।
ਤੇ ਇਹ ਮੰਦਿਰ ਤੁਸੀਂ ਦੇਖਿਆ ਜੀ, ਇਸ ਮੰਦਿਰ ਦਾ ਨਾਮ ਹੈਗਾ ਸ਼ਿਵ ਮੰਦਿਰ ਡਾਡਾ, ਡਾਡਾ ਪਿੰਡ ਦਾ ਨਾਮ ਆ।
ਹਾਂਜੀ ਹਾਂਜੀ
ਤੇ ਭੋਲੇਨਾਥ ਜੀ ਦੀਆਂ ਇੱਥੇ ਫੋਟੋਆਂ ਤਸਵੀਰਾਂ ਵਗੈਰਾ ਲੱਗੀਆਂ ਹੋਈਆਂ ਆ। ਤੇ ਬਾਬਾ ਜੀ ਇਹ ਦੱਸੋ, ਇਹ ਜਿਹੜੀ ਬਾਬਿਆਂ ਦੀ ਫੋਟੋ ਇਹ ਤੁਸੀਂ ਆ?
ਹਾਂਜੀ। ਇਹ ਅਸੀਂ ਆ ਜੀ।
ਅੱਛਾ, ਤੁਹਾਡੀ ਫੋਟੋ ਲੱਗੀ ਪਈ ਆ। ਤੁਸੀਂ ਦੇਖ ਸਕਦੇ ਆ ਕਿ ਸਾਹਮਣੇ ਮੰਦਿਰ ਦੇ ਵਿੱਚ ਬਾਬੇ ਦੇ
ਹਾਂਜੀ, ਸਿੰਘਾਂ ਬਾਬੇ ਸਿੰਘਾਂ ਵਾਲਾ ਬਾਬਾ
ਸਿੰਘਾਂ ਵਾਲਾ ਬਾਬਾ ਸਿੰਘ ਸਿੰਘ ਲਾਏ ਹੋਏ ਬਾਬਾ ਜੀ ਦੇ। ਜੀ ਹੁਣ ਅਸੀਂ ਤੁਹਾਨੂੰ ਬਾਬਾ ਜੀ ਦੀ ਕੁਟੀਆ ਦਿਖਾਉਂਦੇ ਆ, ਜਿੱਥੇ ਬਾਬਾ ਜੀ ਰਾਤ ਕੱਟਦੇ ਆ, ਸੌਂਦੇ ਆ।
ਜਿੱਥੇ ਸੌਂਦੇ ਬਹਿੰਦੇ ਆ। ਹਾਂਜੀ ਹਾਂਜੀ, ਆ ਜਾਓ।
ਤੁਸੀਂ ਦੇਖ ਸਕਦੇ ਆ ਉੱਪਰ ਜਿੱਦਾਂ ਨਾ ਕਿ ਉੱਚੇ ਬਾਲੇ ਲਗਾ ਕੇ ਨਾ ਉੱਪਰ ਆਪਣਾ ਮੰਜਾ ਲਗਾਇਆ ਹੋਇਆ ਆ।
ਹਾਂਜੀ,
ਤੇ ਚਲੋ ਤੁਹਾਨੂੰ ਇੱਕ ਵਾਰ ਕੋਲ ਦੀ ਦਿਖਾ ਦਈਏ। ਤੇ ਆਹ ਦੇਖੋ ਬਾਬਾ ਜੀ ਕੁਟੀਆ ਜੀ, ਇੱਕ ਵਾਰ ਬਾਬਾ ਜੀ ਦੀ ਉੱਪਰ ਚੜ੍ਹ ਕੇ ਦਿਖਾ ਦੂੰਗੇ?
ਆ ਆ ਜੀ ਸਾਡੀ ਕੁਟੀਆ ਦਿਖਾਵਾਂਗੇ। ਤਾਂ ਇਹ ਕੁਟੀਆ ਦੇ ਵਿੱਚ ਰਾਤ ਨੂੰ ਰਹਿਣ ਬਸੇਰਾ। ਆ ਜਾਓ, ਕਹੀ ਜਾਈਏ ਉੱਪਰ ਚਲ ਜਾ।
ਹਾਂਜੀ ਹਾਂਜੀ, ਉੱਪਰ ਬੈਠ ਜਾਓ ਜੀ। ਦੋ ਬੰਦੇ ਆ ਸਕਦੇ ਉੱਪਰ?
ਨਹੀਂ ਆਉਣਾ,
ਚਲੋ ਕੋਈ ਨਹੀਂ, ਤੁਸੀਂ ਬੈਠੋ ਜੀ।
ਦੋ ਨਹੀਂ ਆਏ।
ਹਾਂਜੀ ਹਾਂਜੀ। ਮੈਂ ਜਿੱਦਾਂ ਕਿ ਤੁਹਾਨੂੰ ਦਿਖਾ ਰਿਹਾ, ਇਹ ਬਾਬੇ ਨੇ ਪੌੜੀਆਂ ਬਣਾਈਆਂ ਹੋਈਆਂ, ਪੌਡੇ ਬਣੇ ਹੋਏ ਆ ਉੱਪਰ ਚੜ੍ਹਨ ਵਾਸਤੇ।
ਹਾਂ, ਉੱਪਰ ਆ ਜਾਓ। ਹਾਂਜੀ, ਪੌਦੇ। ਹਾਂਜੀ
ਤੇ ਆ ਤੁਸੀਂ ਦੇਖ ਸਕਦੇ ਆ ਜੀ, ਕਾਨਿਆਂ ਦੀ ਬਣਾਈ ਹੋਈ ਆ।
ਹਾਂਜੀ
ਬਾਬੇ ਕਾਨੇ ਕਹਿੰਦੇ ਇਹਨਾਂ ਨੂੰ,
ਹਾਂਜੀ ਹਾਂਜੀ
ਕਾਨਿਆਂ ਦੀ ਬਣਾਈ ਹੋਈ ਆ। ਦੇਖੋ ਜੀ, ਇਹਨਾਂ ਨੇ ਪੂਰਾ ਦਾ ਪੂਰਾ ਮੰਜੇ ਦਾ ਸੈਟਅਪ ਕੀਤਾ ਹੋਇਆ ਉੱਪਰ।
ਹਾਂਜੀ
ਤੇ ਮੈਂ ਇਸ ਟਾਈਮ ਉਚਾਈ ਤੇ ਆ। ਐਕਚੁਅਲੀ ਇਹ ਦੋ ਬੰਦੇ ਤੇ ਚੜ੍ਹ ਸਕਦੇ, ਤਾਂ ਕਰਕੇ ਮੈਂ ਤੁਹਾਨੂੰ ਇਕੱਲਾ ਦਿਖਾ ਦਿੰਦਾ ਬਾਬਾ ਜੀ ਦਾ।
ਹਾਂਜੀ।
ਤੁਸੀਂ ਦੇਖ ਸਕਦੇ ਆ ਜੀ ਕਿੰਨਾ ਸੋਹਣਾ ਬਣਾਇਆ ਹੋਣਾ ਨਾ, ਕਿੰਨਾ ਵਧੀਆ ਕਰਕੇ ਬਣਾਇਆ ਹੋਇਆ।
ਹਾਂਜੀ।
ਤੇ ਬਾਬਾ ਜੀ, ਤੁਹਾਨੂੰ ਇੱਥੇ ਇੱਦਾਂ ਰਾਤ ਨੂੰ ਡਰ ਵਗੈਰਾ ਨਹੀਂ ਲੱਗਦਾ?
ਨਹੀਂ, ਕੋਈ ਡਰ
ਜਿੱਦਾਂ ਰਾਤ ਨੂੰ ਕਈ ਵਾਰ ਸੌਂਦੇ ਸੌਂਦੇ ਜਾਂ ਭੁਲੇਖਾ ਲੱਗ ਜਾਵੇ ਕੁਛ?
ਸੁਣਦਾ, ਕੋਈ ਭੁਲੇਖੇ ਨਹੀਂ, ਸਾਨੂੰ ਕਾਹਦੇ ਭੁਲੇਖੇ?
ਅੱਛਾ ਜੀ।
ਅਸੀਂ ਕੋਈ ਸੋਚ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ ਜੀ।
ਸਾਡੀਆਂ ਨਹੀਂ ਸੋਚਾਂ ਸਾਚਾਂ, ਸਾਡੀਆਂ ਸੋਚਾਂ ਤਾਂ ਮਾਲਕ ਨਾਲ ਹੀ ਆ।
ਨਹੀਂ, ਬਿਲਕੁਲ ਜੀ, ਬਿਲਕੁਲ ਸਹੀ ਸਰ।
ਹਾਂਜੀ, ਅਸੀਂ ਦੁਨੀਆ ਦੀਆਂ ਕੋਈ ਸੋਚਾਂ ਨਹੀਂ ਸਾਡੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਦੁਨੀਆ ਆਉਂਦੀ ਆ ਕਿਤੇ ਸਾਲ ਬਾਅਦ, ਉਹ ਸ਼ਿਵਰਾਤਰੀ ਸ਼ਿਵਰਾਤਰੀ ਤੇ ਆਉਂਦੇ ਲੋਕ।
ਨਹੀਂ, ਹੁਣ ਤੁਸੀਂ ਜਦੋਂ ਦੇ ਤੁਸੀਂ ਇੱਥੇ ਆਏ ਹੋਏ ਆ, ਤੁਸੀਂ ਇੱਥੇ ਹੀ ਸੌਂਦੇ ਰਾਤ ਨੂੰ?
ਇੱਥੇ ਇੱਦਾਂ ਜਿੱਦਾਂ ਹੁਣ ਗਰਮੀ ਆ, ਇਹਦੇ ਤੇ ਸੌਣਾ, ਫਿਰ ਅਸੀਂ ਉਹ ਹੇਠ ਕੁੱਟ ਗਿਆ ਜਿਹੜੀ ਗੋਲ, ਉਹਦੇ 'ਚ ਸੌਣਾ।
ਹਾਂਜੀ ਹਾਂਜੀ। ਆ ਜਿਹੜੀ ਤੁਸੀਂ ਥੱਲੇ ਛੰਨ ਪਾਈ ਹੋਈ ਹੈ ਨਾ, ਉੱਥੇ ਤੁਸੀਂ ਉੱਥੇ ਸੋ ਜਾਂਦੇ ਆ।
ਹਾਂਜੀ, ਠੰਡ ਹੋ ਜਾਂਦੀ।
ਠੀਕ ਹੈ ਜੀ। ਠੰਡ ਹੋ ਜਾਂਦੀ, ਠੀਕ ਹੈ ਜੀ।
ਹਾਂਜੀ।
ਤੇ ਰਾਤ ਨੂੰ ਇੱਥੇ ਮੱਛਰ ਵਗੈਰਾ ਨਹੀਂ ਹੁੰਦੇ?
ਨਹੀਂ ਨਹੀਂ, ਕੋਈ ਮੱਛਰ ਵਗੈਰਾ
ਨਹੀਂ, ਜਿੱਦਾਂ ਅਸੀਂ ਕਿਤੇ ਅਸੀਂ ਸਾਡੇ ਵਰਗੇ ਸ਼ਹਿਰਾਂ ਵਾਲੇ ਪਾਰਕ ਵਿੱਚ ਵੀ ਕਿਤੇ ਪੰਜ ਦਸ ਮਿੰਟ ਬੈਠ ਜਾਈਏ, ਸਾਨੂੰ ਮੱਛਰਾਂ ਨੇ ਔਖਾ ਕਰ ਦਿੰਦੇ ਸਾਨੂੰ ਮੱਛਰ ਉੱਤੇ ਬੈਠਣਾ।
ਕੋਈ
ਤੇ ਤੁਸੀਂ ਫੇਰ ਵੀ ਬਾਬਾ ਜੀ ਕੁੱਲੀ ਦੇ ਵਿੱਚ ਇੰਨੀ ਉੱਚੀ ਕੁੱਲੀ ਛੰਨ ਦੇ ਉੱਪਰ ਰਹਿੰਦੇ ਪਏ ਆ, ਤੁਹਾਨੂੰ ਕੋਈ ਡਰ ਨਹੀਂ ਕਿਸੇ ਚੀਜ਼ ਦਾ?
ਸਾਡੇ ਨਹੀਂ। ਇਹ ਮਹਾਰਾਜ ਜੀ ਰਾਤ ਨੂੰ ਹਵਾ ਵਗਦੀ ਆ, ਫਿਰ ਮਾੜੀ ਮਾੜੀ ਲੱਗਦੀ ਰਹਿੰਦੀ ਆ, ਫਿਰ ਨੀਂਦ ਆ ਜਾਂਦੀ ਆਰਾਮ ਨਾਲ।
ਅੱਛਾ ਜੀ। ਓਕੇ ਜੀ, ਓਕੇ।
ਜਿੱਦਾਂ ਕੋਈ ਦਵਾਈ ਦੂਈ ਵੀ ਆਪਣੇ ਛਕ ਛਕਾਈ ਦਾ ਆਵਲ ਮਤਲਬ ਦਵਾਈ ਖਾ ਲਈਦੀ ਆ, ਤਾਂ ਉਹ ਪੀਂਦਾ ਤਾਂ ਮੈਂ ਰਮ ਰੁਮ ਹੀ ਆ, ਐ ਮਾੜੀ ਚੀਜ਼ ਨਹੀਂ ਖਾਂਦਾ, ਵਧੀਆ ਹੀ ਖਾਂਦਾ ਪੀਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਓਕੇ ਜੀ, ਨਹੀਂ ਚਲੋ ਠੀਕ ਹੈ ਜੀ।
ਉਹ ਦੇਣੇ ਵਾਲਾ ਤਾਂ ਪ੍ਰਭੂ ਹੀ ਆ।
ਹਾਂਜੀ ਹਾਂਜੀ।
ਤਾਂ ਐਵੇਂ ਤੁਹਾਨੂੰ ਕਹੀਏ ਕਿਸੇ ਤੋਂ ਮੰਗ ਕੇ ਨਹੀਂ ਖਾਣਾ, ਵੀ ਹਾਂ ਵੀ ਮੈਨੂੰ ਪੰਜ ਸੌ ਰੁਪਈਆ ਕਿਸੇ ਨੂੰ ਕਹਿਣਾ ਦੇਈਂ ਯਾਰ, ਮੈਂ ਰਮ ਦੀ ਬੋਤਲ ਲੈਣ।
ਮਤਲਬ ਤੁਸੀਂ ਕੁਝ ਜੋ ਕਰਦੇ ਆਪਣੇ ਹਿਸਾਬ ਨਾਲ, ਮਤਲਬ ਕਿਸੇ ਤੋਂ ਮੰਗਦੇ ਨਹੀਂ ਨਾ।
ਆਪਣਾ ਆਪਣੇ ਕੋਲ ਹੀ ਸਭ ਕੁਛ ਉਹ ਦੇਣੇ ਵਾਲਾ ਬੈਠਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂ ਪ੍ਰਭੂ।
ਚਲੋ ਬਹੁਤ ਵਧੀਆ ਲੱਗਾ ਬਾਬਾ ਜੀ।
ਹਾਂ ਹਾਂਜੀ।
ਤੇ ਜਿੱਦਾਂ ਕਿ ਮੈਂ ਐਕਚੁਅਲੀ ਉੱਪਰ ਨਹੀਂ ਸੀ ਜਾ ਸਕਦਾ ਕਿਉਂਕਿ ਉੱਪਰ ਦੋ ਬੰਦੇ ਬੈਠ ਨਹੀਂ ਸਕਦੇ, ਤਾਂ ਕਰਕੇ ਮੈਂ ਸਿਰਫ ਇਸ ਪੌੜੀਆਂ ਤੇ ਪੌੜੀਆਂ ਤੇ ਖੜ ਕੇ ਬਾਬੇ ਨਾਲ ਗੱਲਬਾਤ ਕਰਦਾ ਸੀਗਾ।
ਹਾਂ ਹਾਂ ਹਾਂਜੀ। ਹੂੰ
ਤੇ ਹੁਣ ਬਾਬਾ ਜੀ ਇੱਕ ਵਾਰ ਨੀਚੇ ਆ ਕੇ ਸਾਡੇ ਨਾਲ ਦੋ ਚਾਰ ਗੱਲਬਾਤ ਕਰੂਗੇ, ਤੇ ਫਿਰ ਮੈਂ ਤੁਹਾਨੂੰ ਉੱਪਰੋਂ ਜਿੱਦਾਂ ਹੀ ਬਾਬਾ ਜੀ ਨੀਚੇ ਆਉਂਦੇ ਨਾ, ਮੈਂ ਤੁਹਾਨੂੰ ਉਹਨਾਂ ਦੀ ਉਹਨਾਂ ਦੀ ਜਿਹੜੀ ਕੁਟੀਆ ਆ ਉੱਪਰ ਬਣੀ ਹੋਈ, ਤੁਹਾਨੂੰ ਮੈਂ ਨਜ਼ਦੀਕ ਤੋਂ ਦਿਖਾ ਦੂੰਗਾ ਇੱਕ ਵਾਰ।
ਹੂੰ ਹੂੰ
ਤੇ ਇੱਕ ਵਾਰ ਤੁਸੀਂ ਦੇਖੋ, ਤੁਸੀਂ ਇਹ ਆਪ ਦੇਖੋ ਤੇ ਚੜ੍ਹਨਾ ਤੇ ਕਿੰਨਾ ਉਤਰਨਾ ਵੀ ਕਿੰਨਾ ਔਖਾ ਆ।
ਹਾਂਜੀ।
ਹਾਂਜੀ, ਤੇ ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਤੋਂ ਬਾਬੇ ਦੀ ਕੁਟੀਆ ਦਿਖਾਉਣਾ ਆ, ਜਿਸ ਕੁਟੀਆ ਵਿੱਚ ਬਾਬਾ ਜੀ ਬੈਠੇ ਸੀਗੇ, ਤੇ ਤੁਹਾਨੂੰ ਨਜ਼ਦੀਕ ਤੋਂ ਦਿਖਾਉਣਾ। ਆਹ ਹੈਗੀਆਂ ਜੀ ਪੌੜੀਆਂ, ਜਗਾੜੂ ਪੌੜੀਆਂ ਜੀ, ਸਟੈਪ ਬਣਾਏ ਹੋਏ ਇਹਨਾਂ ਨੇ ਉੱਪਰ ਆਪਣੀ ਕੁਟੀਆ ਆਪਣੀ ਕੁੱਲੀ ਤੱਕ ਜਾਣ ਲਈ। ਇਹਨਾਂ ਨੇ ਕੀ ਕੀਤਾ ਆ, ਇੱਕ ਮੰਜਾ ਆ, ਉਹਨੂੰ ਜ਼ਮੀਨ ਤੋਂ ਦਸ ਪੰਦਰਾਂ ਫੁੱਟ ਦੀ ਉਚਾਈ ਤੇ ਇਹਨਾਂ ਨੇ ਆਪਣੇ ਜੁਗਾੜ ਲਾ ਕੇ, ਜਿੱਦਾਂ ਕਿ ਆ ਦਰਖਤ ਦੇ ਪਿੱਲਰ 'ਚ ਲਾ ਕੇ ਇਹਨਾਂ ਨੇ ਖੜਾ ਕੀਤਾ ਹੋਇਆ ਪਿੱਲਰ, ਤੇ ਉਹਦੇ ਉੱਪਰ ਇਹਨਾਂ ਨੇ ਕੁਟੀਆ ਬਣਾਈ ਹੋਈ ਆਪਣੀ। ਮੈਂ ਤੁਹਾਨੂੰ ਇੱਕ ਵਾਰ ਨਜ਼ਦੀਕ ਤੋਂ ਦਿਖਾ ਦਿੰਦਾ। ਇੱਥੇ ਚੜ੍ਹਨਾ ਵੀ ਥੋੜਾ ਰਿਸਕ ਆ, ਪਰ ਬਾਬਾ ਜੀ ਨੂੰ ਆਦਤ ਆ ਇਸ ਚੀਜ਼ ਦੀ ਤੇ ਉਹ ਚੜ੍ਹ ਜਾਂਦੇ ਫਟਾਫਟ। ਤੁਸੀਂ ਦੇਖ ਸਕਦੇ ਆ ਜੀ, ਆ ਕਾਨਿਆਂ ਦੀ ਕੁੱਲੀ ਬਣਾਈ ਹੋਈ ਆ, ਆ ਉੱਪਰ ਨੇ ਜਾਲੀ ਲਾਈ ਹੋਈ ਆ, ਮੱਛਰਦਾਨੀ ਵਗੈਰਾ। ਆਹ ਜਗ੍ਹਾ ਜਿਹਨਾਂ ਦਾ ਗੱਦਾ ਵਗੈਰਾ ਪਿਆ ਇੱਥੇ, ਇਸ ਜਗ੍ਹਾ ਤੇ ਬਾਬਾ ਜੀ ਰਾਤ ਨੂੰ ਵਿਸ਼ਰਾਮ ਕਰਦੇ ਆ, ਸੌਂਦੇ ਆ, ਰੈਸਟ ਕਰਦੇ ਆ। ਤੇ ਤੁਸੀਂ ਦੇਖ ਸਕਦੇ ਆ ਜੀ, ਮੈਂ ਵੀ ਇਸ ਚੀਜ਼ ਨੂੰ ਦੇਖ ਕੇ, ਸੁਣ ਕੇ, ਜਦੋਂ ਮੈਨੂੰ ਪਤਾ ਲੱਗਾ ਸੀ ਇਸ ਚੀਜ਼ ਬਾਰੇ, ਤੇ ਮੈਂ ਵੀ ਇਸ ਚੀਜ਼ ਨੂੰ ਸੁਣ ਕੇ ਹੈਰਾਨ ਹੋ ਗਿਆ ਸੀ ਕਿ ਇੱਕ ਜੰਗਲ ਦੇ ਵਿੱਚ ਉਚਾਈ ਤੇ ਝੁੱਗੀ ਬਣਾ ਕੇ ਸੌਣਾ ਜਾਂ ਰਹਿਣਾ ਕਿੰਨਾ ਔਖਾ ਹੋ ਸਕਦਾ। ਤੇ ਆ ਜੀ ਜਿੱਥੇ ਬਾਬਾ ਜੀ ਆਪਣਾ ਦੱਸਦੇ ਸੀ ਕਿ ਜਦੋਂ ਸਰਦੀਆਂ ਦੇ ਦਿਨ ਹੋ ਜਾਂਦੇ, ਆਪਾਂ ਇੱਥੇ ਆ ਕੇ ਸੋ ਜੀਦਾ ਆ। ਇੱਥੇ ਵੀ ਉਹਨਾਂ ਨੇ ਮੰਜਾ ਲਗਾਇਆ ਹੋਇਆ, ਬਿਸਤਰੇ ਵਗੈਰਾ ਰੱਖੇ ਹੋਏ ਆ ਤੇ ਇਹਨਾਂ ਦੀ ਲੱਕੜ ਵਗੈਰਾ ਤੇ ਚੁੱਲ੍ਹਾ ਵਗੈਰਾ ਬਣਾਇਆ ਹੋਇਆ ਬਾਬਾ ਜੀ ਨੇ, ਜਿੱਥੇ ਖਾਣਾ ਬਣਾਉਂਦੇ ਆ ਜੀ। ਤੁਸੀਂ ਦੇਖ ਸਕਦੇ ਆ ਇਹਨਾਂ ਦਾ ਚੁੱਲ੍ਹਾ, ਇੱਥੇ ਖਾਣਾ ਬਣਾਉਂਦੇ ਆ ਆਪਣਾ।
ਜੰਗਲੀ ਕਰੇਲਾ ਜੀ, ਇਹ ਵੀ ਦਵਾਈਆਂ ਦੇ ਇਸਤੇਮਾਲ ਹੁੰਦਾ, ਜਿੱਦਾਂ ਆਪਾਂ ਕੌੜਾ ਕਰੇਲਾ ਕਹਿੰਦੇ ਆ। ਅਜੇ ਤਾਂ ਚਾਲੂ ਹੋਏ ਆ, ਬਾ ਕਿਤੇ ਮੁੰਡਾ ਲਿਆ ਕਿਤੇ, ਉਹ ਫਿਰ ਬਣਾਉਣੇ ਸ਼ਾਮ ਨੂੰ ਬਣਾਉਣੇ।
ਅੱਛਾ, ਇਹ ਜੰਗਲੀ ਕਰੇਲੇ ਬਾਬਾ ਜੀ ਨਾ ਇਹ ਵਾਲੇ, ਮੈਂ ਇੱਕ ਵਾਰ ਤੁਹਾਨੂੰ ਨਜ਼ਦੀਕ ਤੋਂ ਹਰਨਾ।
ਹਾਂਜੀ ਹਾਂਜੀ। ਹਾਂ, ਇਹ ਦਵਾਈ ਦੇ ਕੰਮ ਆ ਤਾਂ, ਦੇਸੀ ਦਵਾਈ, ਦੇਸੀ ਦਵਾਈ।
ਇਹ ਆ ਜੀ ਜੰਗਲੀ ਕਰੇਲੇ, ਇਹ ਦੇਸੀ, ਇੱਕ ਤਰ੍ਹਾਂ ਦੀ ਦੇਸੀ ਦਵਾਈ ਕਹਿ ਸਕਦੇ ਆਪਾਂ ਇਹਨਾਂ ਨੂੰ। ਠੀਕ ਹੈ ਜੀ। ਤੇ ਹਾਂਜੀ, ਅਸੀਂ ਬਾਬਾ ਜੀ ਨਾਲ ਸਾਰੀ ਗੱਲਬਾਤ ਕੀਤੀ ਆ, ਸਾਨੂੰ ਉਹਨਾਂ ਨੇ ਬਹੁਤ ਕੁਝ ਦੱਸਿਆ, ਬਹੁਤ ਕੁਝ ਸਿਖਾਇਆ। ਕਈ ਚੀਜ਼ਾਂ ਬਾਬਾ ਨੇ ਸਾਨੂੰ ਸਿਖਾਈਆਂ ਆ ਜਿਹੜੀਆਂ ਚੀਜ਼ਾਂ ਸਾਡੀ ਰੀਅਲ ਲਾਈਫ 'ਚ ਕੰਮ ਆ ਸਕਦੀਆਂ ਆ।
ਹਾਂ ਹਾਂ ਹਾਂ
ਤੇ ਹੁਣ ਅਸੀਂ ਚੱਲਦੇ ਹਾਂ ਜੀ, ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਤੱਕ ਪਹੁੰਚੇ, ਸਾਡੀ ਵੀਡੀਓ ਨੂੰ ਦੇਖਿਆ।
ਹਾਂ
ਤੇ ਮੈਂ ਰਿਕੁਐਸਟ ਕਰੂੰਗਾ ਕਿ ਜੇ ਤੁਸੀਂ ਸਾਡੇ ਚੈਨਲ ਦੀ ਵੀਡੀਓ ਚੈਨਲ ਤੇ ਆਏ ਆ, ਸਾਡੀ ਵੀਡੀਓ ਨੂੰ ਦੇਖਿਆ, ਤਾਂ ਸਾਡੇ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।
ਹਾਂ ਹੂੰ।
ਧੰਨਵਾਦ।